ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸੋਹਣੀਆਂ ਨੇ ਅੱਜ ਵਾਲੀਆਂ ਵੀ, ਬਟ ਥੋੜ੍ਹੀਆਂ ਅੱਜ ਮੈਂ ਹੈਵੀ ਕਲੈਕਸ਼ਨਾਂ ਲੈ ਕੇ ਆਈ ਹਾਂ। ਵਿੱਚ ਕੁਛ ਸੂਟ ਹੈਵੀ ਨੇ, ਪਾਰਟੀ ਵੇਅਰ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਪਿਆਰੇ ਨੇ। ਕਲਰ ਆਪਸ਼ਨ ਜਿਹੜੇ ਵੀ ਹੈਗੇ ਨੇ, ਜਿਵੇਂ ਤਾਂ ਵੀ ਕਲਰ ਇੱਥੇ ਤੁਹਾਨੂੰ ਸ਼ੋਅ ਹੋ ਰਿਹਾ, ਸੇਮ ਐਜ਼ it is ਆਏਗਾ। ਇਹਨਾਂ ਦਾ ਕੋਈ ਵੀ ਪ੍ਰਾਈਸ, ਕੋਈ ਵੀ ਕੁਐਰੀ ਕਰਨੀ ਹੈ ਤਾਂ ਆਪਣਾ ਨੰਬਰ 6239245750 ਦਿੱਤਾ ਹੈ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਜਿਵੇਂ ਕਿ ਮੈਂ ਦੱਸਿਆ ਕਿ ਸਾਰੇ ਸੂਟ ਹੈਵੀ ਨੇ ਅੱਜ ਮੋਸਟਲੀ, ਕਿਉਂਕਿ ਵੈਡਿੰਗਸ ਲਈ ਬਹੁਤ ਡਿਮਾਂਡ ਆ ਰਹੀ ਹੈ ਕਿ ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਬਹੁਤ ਪਿਆਰੇ ਪਿਆਰੇ ਕਲਰਸ ਵਿੱਚ ਹੋਣ, ਉਹ ਵਾਲੀਆਂ ਲੈ ਕੇ ਆਈ ਹਾਂ। ਇਹਨਾਂ ਵਿੱਚ ਕਲਰ ਆਪਸ਼ਨ ਜਿਹੜੇ ਨੇ, ਕਈਆਂ ਵਿੱਚ ਦੋ ਦੋ ਤਿੰਨ ਤਿੰਨ ਹੈਗੇ ਨੇ, ਕਈਆਂ ਵਿੱਚ ਸਿੰਗਲ ਸਿੰਗਲ ਕਲਰ ਹੀ ਹੈ, ਅਤੇ ਉਹ ਮੈਂ ਇੱਥੇ ਐਡ ਕਰ ਦਿੱਤਾ ਜਿਹਦੇ ਵਿੱਚ ਜੋ ਵੀ ਕਲਰ ਆਪਸ਼ਨ ਅਵੇਲੇਬਲ ਹੈਗੇ ਨੇ। ਬ੍ਰਾਈਡਲ ਸਪੈਸ਼ਲ ਹੈ, ਵੈਡਿੰਗ ਸਪੈਸ਼ਲ ਹੈ। ਆ ਭਾਰੇ ਭਾਰੇ ਦੁਪੱਟਿਆਂ ਵਾਲੇ ਸੂਟ ਨੇ ਸਾਰੇ ਹੀ, ਬਹੁਤ ਸੋਹਣੇ ਨੇ, ਸੁਪੀਰੀਅਰ ਕੁਆਲਿਟੀ ਹੈ। ਪ੍ਰਾਈਸ ਸਭ ਦਾ ਡਿਫਰੈਂਟ ਹੈ, ਘੱਟ ਪ੍ਰਾਈਸ ਵਾਲੇ ਵੀ ਹੈਗੇ ਨੇ ਅਤੇ ਜ਼ਿਆਦਾ ਪ੍ਰਾਈਸ ਵਾਲੇ ਵੀ। 3500 ਤੱਕ ਦੀ ਰੇਂਜ ਵਾਲੇ ਸੂਟ ਹੈਗੇ ਨੇ ਅਤੇ ਜਿਹੜੇ ਕਿ 1500 ਤੋਂ ਸਟਾਰਟ ਹੋ ਜਾਣਗੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਆਪਣਾ ਨੰਬਰ 6239245750 ਦਿੱਤਾ ਹੈ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਜੇਕਰ ਬਾਈ ਕਰਨਾ ਫਿਰ ਵੀ, ਜੇਕਰ ਸਟੇਟਸ ਦੇਖਣਾ ਤਾਂ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ, ਨੰਬਰ ਤੁਹਾਡਾ ਮੈਂ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਸ਼ੋਅ ਹੋ ਜਾਏਗਾ। ਇੱਥੇ ਇੱਕ ਮੈਂ ਛੋਟੀ ਜਿਹੀ ਵੀਡੀਓ ਲੈ ਕੇ ਆਉਂਦੀ ਹਾਂ, ਉੱਥੇ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਹੁੰਦੀਆਂ ਨੇ। ਅੱਜ ਕੱਲ੍ਹ ਸ਼ਿਮਰ ਅਤੇ ਕਰੇਪ ਬਹੁਤ ਟਰੈਂਡ ਕਰ ਰਿਹਾ। ਮੋਸਟਲੀ ਜਿਹੜੇ ਫੈਬਰਿਕ ਨੇ ਉਹ ਕਰੇਪ ਨਾਲ ਰਿਲੇਟਡ ਨੇ, ਸ਼ਿਮਰ ਦੇ ਵੀ ਹੈਗੇ ਨੇ। ਔਰਗੈਂਜ਼ਾ ਵੀ ਅੱਜ ਕੱਲ੍ਹ ਬਹੁਤ ਟਰੈਂਡ ਵਿੱਚ ਹੈ ਅਤੇ ਉਹ ਵੀ ਵਿੱਚ ਕੁਝ ਸੂਟ ਹੈਗੇ ਨੇ ਔਰਗੈਂਜ਼ਾ ਦੇ ਵੀ। ਇਹ ਥੋੜ੍ਹੇ ਘੱਟ ਪ੍ਰਾਈਸ ਵਾਲੇ ਸੂਟ ਨੇ, ਇਹਦੇ ਵਿੱਚ ਚਾਰ ਕਲਰ ਆਪਸ਼ਨ ਆਉਣਗੇ। ਦੁਪੱਟੇ 'ਤੇ ਵਰਕ ਹੈ, ਬਾਟਮ 'ਤੇ ਵਰਕ ਹੈ ਅਤੇ ਸ਼ਰਟ 'ਤੇ ਗਲੇ 'ਤੇ ਵੀ ਪ੍ਰੋਪਰ ਵਰਕ ਆਏਗਾ, ਸਲੀਵਸ 'ਤੇ ਵੀ ਨਾਲ ਤੁਹਾਨੂੰ ਵਰਕ ਮਿਲੇਗਾ। ਇਹ ਬਹੁਤ ਪਿਆਰੇ ਨੇ। ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਹੈਵੀ ਨਹੀਂ ਆਏ, ਕਿਉਂਕਿ ਹਰ ਇੱਕ ਦੀ ਆਪਣੀ ਲਾਈਕਿੰਗ ਹੁੰਦੀ ਹੈ। ਕੁਛ ਜਿਹੜੇ ਹੁੰਦੇ ਨੇ ਕਸਟਮਰ, ਉਹ ਕਹਿੰਦੇ ਨੇ ਕਿ ਦੁਪੱਟਾ ਸਿੰਪਲ ਸੋਬਰ ਚਾਹੇ ਸ਼ਰਟ ਹੈਵੀ ਹੋਵੇ। ਇਹ ਉਹਨਾਂ ਲਈ ਸਪੈਸ਼ਲ ਹੈ। ਬਹੁਤ ਪਿਆਰੀ ਕਲੈਕਸ਼ਨਾਂ ਨੇ ਅਤੇ ਕਲਰ ਆਪਸ਼ਨ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲੇ ਸੂਟ ਤਾਂ ਹਮੇਸ਼ਾ ਹੀ ਫੋਰ ਐਵਰ ਹੀ ਟਰੈਂਡ ਵਿੱਚ ਰਹਿੰਦੇ ਨੇ, ਹੈਂਡ ਵਰਕ ਵਾਲੇ ਨੇ, ਬਹੁਤ ਪਿਆਰੀ ਕਲੈਕਸ਼ਨਾਂ ਨੇ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। Thank you for watching my video.